ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਸੰਧੂ ਡੇਅਰੀ ਫਾਰਮ 'ਚ ਬਾਈ ਵੀਡੀਓ ਬਣਾ ਰਹੇ ਆ। ਦੋ ਵੱਛੀਆਂ ਨੇ, ਟੌਪ ਕੁਆਲਿਟੀ ਦੀਆਂ ਨੇ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਬਾਈ ਚੜ੍ਹਦੀ ਕਲਾ ਜੀ। ਬਾਈ ਵਧੀਆ ਚੱਲਦਾ ਜੀ।
ਜਿਹੜੀ ਕੱਲ ਵੀਡੀਓ ਪਾਈ ਸੀ ਕਿਵੇਂ ਰਿਹਾ?
ਹਾਂ, ਜਿਹੜੇ ਕੱਲ ਬਾਈ ਆਪਣੇ ਫਾਰਮ ਦੇ ਬੱਚੇ ਆ, ਉਹ ਦੋਵੇਂ ਸੇਲ ਹੋ ਗਏ।
ਦੋਵੇਂ ਸੇਲ ਹੋ ਗਏ?
ਹਾਂਜੀ, ਵਧੀਆ ਕੀਮਤ ਤੇ।
ਠੀਕ ਹੈ, ਚੰਗੀ ਸੀ ਕੁਆਲਿਟੀ ਹੈ ਨਾ ਉਹਨਾਂ ਦੀ?
ਹਾਂ ਬਾਈ, ਕੁਆਲਿਟੀ ਪੂਰੀ ਟੌਪ ਸੀ।
ਹਾਂ, ਨਾਮ ਤੇ ਐਡਰੈਸ ਬੋਲ ਦਿਓ।
ਹਾਂਜੀ, ਨਾ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਠੀਕ ਹੈ, ਨੇੜੇ ਪਿੰਡ ਬਾਈ?
ਤਪਾ ਤੇ ਭਦੌੜ ਸ਼ਹਿਰ ਆ ਗਈ ਬਾਈ।
Mobile number?
62802 ਜੀ 1844 ਜੀ।
ਠੀਕ ਹੈ ਬਾਈ, ਦੋ ਵੱਛੀਆਂ ਨੇ ਅੱਜ?
ਹਾਂ ਬਾਈ, ਦੋ ਵੱਛੀਆਂ ਅੱਜ ਦੀ ਵੀਡੀਓ 'ਚ।
ਠੀਕ ਆ।
ਤੇ ਦੋਵੇਂ ਬਾਈ ਆਪਾਂ ਫਾਰਮ 'ਚੋਂ ਲਈਆਂ ਨੇਗੀਆਂ, ਰਾਤੀ ਆਈਆਂ ਹੋਈਆਂ।
ਠੀਕ ਆ। ਹੂੰ,
ਆਪਣੇ ਕੋਲ ਰਾਤ ਦੀ ਫਾਰਮ ਦੀ ਵੀਡੀਓ ਬਣੀ ਪਈ ਹੈ ਜੀ।
ਠੀਕ ਆ।
ਆਹ ਖੜੀ ਹੈ ਇੱਕ ਵੱਛੀ ਦਾ ਨਾ, ਉਹ ਦੂਜੇ ਨੰਬਰ ਵਾਲੀ, ਇੱਕ ਨੰਬਰ ਵਾਲੀ ਆ ਖੜੀ ਹੈ ਜੀ।
ਹੂੰ, ਹੂੰ,
ਦੋਵੇਂ ਇਹਦੇ ਵੀਡੀਓ 'ਚ ਬਣਾਈਆਂ ਹੋਈਆਂ।
ਫਾਰਮ ਚੋਂ?
ਫਾਰਮ 'ਚ ਵੀਰੇ, ਡਾਇਰੈਕਟ ਫਾਰਮ 'ਚੋਂ ਲਈਆਂ ਆਪਾਂ।
ਠੀਕ ਆ।
ਆਪਣੇ ਕੋਲ ਸਾਰੀ ਵੀਡੀਓ ਪ੍ਰੋਪਰ ਹੈਗੀ ਹੈ।
ਜੇ ਕੋਈ ਭਰਾ ਮੰਗੂ WhatsApp ਤੇ ਭੇਜ ਦੂੰਗਾ?
ਹਾਂ ਬਾਈ, ਭੇਜ ਦਾਂਗੇ ਜੀ ਆਪਾਂ, ਕੋਈ ਦਿੱਕਤ ਨਹੀਂ ਆਪਾਂ ਨੂੰ।
ਓਕੇ ਭਰਾ, ਠੀਕ ਆ ਬਾ, ਓਕੇ ਬਾਈ। ਜਿਹੜੀ ਪਹਿਲੇ ਨੰਬਰ ਤੇ ਦੇਣੇ ਚਿੱਟੀ ਵੱਛੀ, ਕਿੰਨੀ ਉਮਰ ਹੈ ਜੀ?
ਇਹ ਡਾਕਟਰ 9 ਤੋਂ 10 ਮੰਥ ਏਜ ਆ ਵੱਛੀ ਦੀ।
9 ਤੋਂ 10।
ਹਾਂਜੀ, ਤੇ ਬਰੂਟ ਬੋਲ ਦੀ ਵੱਛੀ ਆ।
ਠੀਕ ਆ। ਓਕੇ।
ਵੱਛੀ ਦਾ ਸਟਰਕਚਰ, ਵੱਛੀ ਦਾ ਢਾਂਚਾ, ਵੱਛੀ ਦੀ ਪਿੱਠ ਪੁੜੇ ਦੀ ਚੜਾਈ ਤੇ ਥੱਲੇ ਜਿਹੜੀ ਅਡਰ ਦੀ ਕੁਆਲਿਟੀ ਆ, ਉਹ ਤਾਂ ਜਿਵੇਂ ਕਹਿੰਦੇ ਵੀ ਦੱਸਣ ਦੀ ਲੋੜ ਹੀ ਨਹੀਂ ਹਨਾ।
ਹੂੰ ਹੂੰ ਹੂੰ, ਕਮਾਲ ਆ। ਦੂਰੋਂ ਦੂਰੋਂ ਹੀ ਪਤਾ ਲੱਗਦਾ ਬਈ, ਕੱਲਾ ਕੱਲਾ ਥਣ, ਝੋਲੀ ਕਮਾਲ, ਢਿੱਲਾਂ ਢੁੱਲਾਂ ਬਹੁਤ ਦਿਖਾਉਂਦੀ ਆ, ਬਾਲ ਬੁਲ ਹੁਣੇ ਤੋਂ ਹੀ।
ਆਪਦੀ ਕੁਆਲਿਟੀ ਆਪ ਹੀ ਜੱਜ ਕਰਦੀ ਪਈ ਆ ਵੱਛੀ। ਹਾਂਜੀ, ਬਹੁਤ ਜ਼ਿਆਦਾ ਸੋਹਣਾ ਚੰਗਾ ਬੱਚਾ ਹੈਗਾ, ਬਰੂਟ ਬੋਲ ਦੀ ਵੱਛੀ ਹੈਗੀ ਡਾਕਟਰ ਇਹ।
ਨਾਲੇ ਉਮਰ ਹਜੇ ਕੁਛ ਨਹੀਂ ਹੈਗੀ ਬੱਚੀ ਦੀ। ਹੂੰ, ਠੀਕ ਆ। ਹੂੰ,
ਵੱਛੀ ਦਾ ਮਦਰ ਦਾ ਰਿਕਾਰਡ ਸੀਗਾ ਜਿਹੜਾ 34 ਕਿਲੋ ਦਾ ਸੀਗਾ ਜੀ।
ਓਕੇ।
ਹਾਂਜੀ
ਹੂੰ, ਝੋਲੀ ਦੇਖੋ ਬਈ, ਝੋਲੀ ਕਮਾਲ ਆ ਬਈ, ਹੁਣੇ ਤੋਂ ਹੀ ਇੰਨੀ ਸੋਹਣੀ ਝੋਲੀ ਕਰਮ ਵਾਲੀ ਦੀ ਹਨਾ।
ਹਾਂਜੀ,
ਅੱਗੇ ਜਾ ਕੇ ਬਹੁਤ ਕੁਛ ਕਰਨਾ ਵੱਛੀ ਨੇ। ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਨਾਸਾਂ ਗੁਲਾਬੀ ਆ।
ਬਿਊਟੀ ਦੇਖੋ ਬਾਈ,
ਹੂੰ, ਦੰਦ ਕਿਵੇਂ? ਖੀਰੀ?
ਖੀਰੀ ਹੈ ਕੱਚੀ,
ਹਾਂ, ਜਮਾ ਖੀਰੀ ਆ। ਓਕੇ।
ਐ ਨਹੀਂ ਹੈਗਾ ਕੋਈ, ਜਮਾ ਛੋਟਾ ਬੱਚਾ ਹੀ ਆ ਹਜੇ।
ਹੂੰ ਹੂੰ, ਛੋਟਾ ਬੱਚਾ ਹੀ ਆ, ਸਹੀ ਗੱਲ।
ਤੇ ਕੁਆਲਿਟੀ ਕੁਆਲਿਟੀ ਟੌਪ ਆ ਗਈ।
ਕੁਆਲਿਟੀ ਬਹੁਤ ਚੰਗੀ ਹੈ ਯਾਰ ਬੱਚੇ ਦੀ।
ਹਲਿਆਰੇ ਦੀ ਅਲਕ ਤਾਂ ਮੰਨਦੀਆਂ ਸੀ ਆਪਾਂ, ਗਲ 'ਚ ਸੰਗਲ ਪਟਾ ਹੀ ਪਾ ਲਿਆ ਕੱਲਾ।
ਠੀਕ ਆ।
ਹਾਂਜੀ,
ਹੂੰ, ਉੱਥੋਂ ਖੁੱਲੀਆਂ ਹੀ ਆ।
ਉੱਥੋਂ ਖੁੱਲੀਆਂ ਆਈਆਂ ਵਾ ਬਾਈ, ਉਹ ਤਾਂ ਆਪਣੇ ਕੋਲ ਸਾਰਾ ਪ੍ਰੋਪਰ ਕਾਰਡ ਵੀਡੀਓ ਵਗੈਰਾ ਹੈਗਾ।
ਹੂੰ, ਠੀਕ ਆ, ਬਸ ਠੀਕ ਆ।
ਹਾਂਜੀ,
ਆ ਝੋਲੀ ਕਮਾਲ ਆ, ਕੱਲਾ ਕੱਲਾ ਥਣ, ਵਾਲ ਦੇਖੋ ਭਾਈ, ਕਿਆ ਬਾਤ ਹੈ ਬਈ। ਚਟਾਈ ਬਹੁਤ ਹੈ ਯਾਰ ਪਿੱਠ ਪੁੜੇ ਦੀ ਹਨਾ, ਜਿਹੜੇ ਹਿਸਾਬ ਨਾਲ ਬੱਚਾ ਹਲੇ ਨਾ, ਪਿੱਠ ਪੁੜੇ ਦੀ ਚੜਾਈ ਦੇਖੋ, ਝੋਲੀ ਲੈ ਕਮਾਲ, ਕੱਲਾ ਕੱਲਾ ਥਣ ਬਈ, ਕਿਆ ਬਾਤ ਆ।
ਪਿੱਠ ਪੁੜੇ ਦੀ ਚੜਾਈ ਬਹੁਤ ਹੈਗੀ ਡਾਕਟਰ। ਹਾਂ, ਪਿੱਛੋਂ ਥੱਲੇ ਝੋਲੀ ਝੂਲੀ ਦੇਖੋ, ਲੱਤਾਂ ਦੇ ਵਿੱਚ ਜਿਹੜਾ ਗੈਪ ਡਿਫਰੈਂਸ ਬਹੁਤ ਚੰਗਾ ਹੈਗਾ ਬੱਚੀ ਦੀ।
ਸਹੀ ਗੱਲ ਆ ਬਈ, ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ, ਚੰਗੇ ਸੀਮਨ ਦੀ ਆ, ਮਾਂ ਦਾ ਦੁੱਧ ਬਹੁਤ ਚੰਗਾ, ਫੇਸ ਦੀ ਜਿਹੜੀ ਕੁਆਲਿਟੀ ਆ ਕਰਮ ਵਾਲੀ ਦੀ ਉਹ ਵੀ ਚੰਗੀ ਆ, ਉੱਪਰੋਂ ਵੀ ਪੱਧਰ ਆ ਯਾਰ ਵੱਛੀ ਹਨਾ।
ਉੱਪਰੋਂ ਪੱਧਰ ਪੁੱਧਰ ਬਹੁਤ ਹੈਗੀ ਡਾਕਟਰ ਵੱਛੀ।
ਤੇ ਕੀ ਮੁੱਲ ਰਹੂਗਾ ਇਹਦਾ?
ਮੁੱਲ ਡਾਕਟਰ ਫੋਨ ਤੇ ਕਰਾਂਗੇ, ਦੇਵਾਂਗੇ ਜੋੜਾ ਹੀ ਆਪਾਂ ਇਕੱਠਾ, ਕਿਉਂਕਿ ਜੋੜਾ ਹੀ ਆਇਆ ਆਪਣੇ ਕੋਲ ਤੇ ਜੋੜਾ ਹੀ ਸੇਲ ਕਰਾਂਗੇ।
ਜਾਇਜ਼? ਓਕੇ, ਜਾਇਜ਼ ਜਾਇਜ਼ ਹੀ ਹੋਊ ਮੁੱਲ?
ਹਾਂ, ਮੁੱਲ ਜਾਇਜ਼ ਹੋਊਗਾ।
ਓਕੇ।
ਹਾਂਜੀ,
ਇਹ 2 ਨੰਬਰ ਦੀ ਕਿੰਨੀ ਕੁ ਉਮਰ ਹੈ?
ਇਹਦੀ ਵੀ ਡਾਕਟਰ ਇਹ ਸੇਮ ਹੀ ਹੈਗੀ ਏਜ, 9 ਮਹੀਨੇ ਬਾਈਆਂ ਨੇ 16 17 ਦਿਨ ਦੱਸੀ ਸੀਗੀ ਡੇਟ, ਜਨਮ ਡੇਟ ਸਾਰੀ ਦੱਸੀ ਸੀ ਬਾਈਆਂ ਨੇ।
ਅੱਛਾ, ਝੋਲੀ ਯਾਰ ਇਹਦੀ ਵੀ ਕਮਾਲ ਆ ਹਨਾ।
ਤੇ ਝੋਲੀ ਤਾਂ ਜਿਵੇਂ ਕਹਿੰਦੇ ਸਟ੍ਰਾਈਕਰ ਬੋਲ ਦੀ ਵੱਛੀ ਹੈਗੀ ਇਹ।
ਹੂੰ, ਕਿਆ ਬਾਤ ਕਿਆ ਬਲ ਬੁਲ ਬਹੁਤ ਦਿਖਾਉਂਦੀ ਹੈ ਹਨਾ, ਕੱਲਾ ਕੱਲਾ ਥਣ ਆ ਬਾਈ ਪੂਰੀ ਵਿੱਥੀ ਤੇ ਆ।
ਤੇ ਵੱਛੀ ਥੱਲੇ ਝੋਲੀ ਦੇਖਿਓ। ਐ ਮੰਨ ਕੇ ਚੱਲ ਵੀ ਡਾਕਟਰ ਉਹਨਾਂ ਦੇ ਫਾਰਮ ਦੇ ਵਿੱਚ 34 35 ਕਿਲੋ ਤੋਂ ਕੋਈ ਗਾਂ ਹੀ ਹੈ ਨਹੀਂ ਥੱਲੇ।
ਅੱਛਾ।
ਹਾਂਜੀ। ਤੇ ਕੁਆਲਿਟੀ ਵੱਛੀ ਦੀ, ਜਿਹੜਾ ਸਟਰਕਚਰ ਆ ਵੱਛੀ ਦਾ, ਖੜਨ ਖੁੜਨ ਦਾ ਸਟਾਈਲ ਆ, ਪਿੱਠ ਪੁੜੇ ਦੀ ਚੜਾਈ ਆ ਉੱਪਰ ਤੋਂ, ਜਿਹੜੀ ਇਹਦੀ ਬਿਊਟੀ ਪੱਖ ਹੈਗਾ ਉਹ ਬਹੁਤ ਚੰਗਾ ਹੈਗਾ। ਤੇ ਜਮਾ ਦੰਦੋਂ ਬੱਚਾ ਹੀ ਆ ਜੀ।
ਸਹੀ ਗੱਲ ਆ। ਫੇਸ ਦੇਖ, ਫੇਸ ਬੜਾ ਪਿਆਰਾ ਲੈ, ਦੰਦ ਚੈੱਕ ਕਰਵਾ ਖੀਰੀ ਆ ਨਾ?
ਖੀਰੀ ਹੈ ਜੀ, ਖੀਰਾ ਬੱਚਾ ਹੀ ਹੈ ਜਮਾ।
ਜਮਾ ਖੀਰੀ ਆ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਬਣਾ ਵੱਛੀ ਦੇ ਵਿੱਚ ਬਹੁਤ ਆ ਬਈ। ਲੈ ਫੇਸ ਦੇਖੋ, ਛੋਟਾ ਕੰਨ, ਰੰਗ ਰੂਪ ਬਹੁਤ ਚੰਗਾ, ਪੱਧਰ ਆ ਯਾਰ ਵੱਛੀ ਇਹ ਵੀ ਹਨਾ।
ਮੈਂ ਕਿਹਾ ਡਾਕਟਰ ਪੂਰੀਆਂ ਚੰਗੀਆਂ ਵੱਛੀਆਂ ਨੇਗੀਆਂ, ਪ੍ਰੋਪਰ ਰਿਕਾਰਡ ਹੈਗਾ ਫਾਰਮ ਦਾ ਤੇ ਸਾਰੀ ਆਪਣੇ ਕੋਲੇ ਵੀਡੀਓ ਹੈਗੀ, ਸਾਰਾ ਇਹਨਾਂ ਦਾ ਬਾਇਓਡਾਟਾ ਹੈਗਾ ਗਾ।
ਠੀਕ ਆ, ਠੀਕ ਆ, ਠੀਕ ਆ ਬਾਈ।
ਹਾਂਜੀ, ਬਰੀਕੀਆਂ ਚਮੜੀ ਚੁਮੜੀ ਦੀਆਂ।
ਆ ਬਾਈ ਬਰੀਕੀ ਬਹੁਤ ਆ, ਚਮੜੀ ਪਤਲੀ ਆ ਵੱਛੀ ਦੀ ਹਨਾ, ਚਮੜੀ ਜਮਾ ਪਤਲੀ ਆ ਬਾਈ, ਤੇ ਨੋਟ ਕਰਨ ਵਾਲੀ ਇਹ ਗੱਲ, ਜਮਾ ਪਤਲੀ ਚਮੜੀ ਦੀ ਆ, ਦੁੱਧ ਵਾਲੀ ਵੱਛੀ ਹੈਗੀ।
ਹਾਂ ਡਾਕਟਰ,
ਕਮਾਲ ਆ, ਲੈ ਖੜਨੀ ਖੁੜਨੀ ਬਹੁਤ ਚੰਗੀ ਆ, ਝੋਲੀ ਕਮਾਲ ਆ।
ਬਾਕੀ ਡਾਕਟਰ ਸਟਰਕਚਰ ਆ ਜਿਹੜਾ ਵੱਛੀ ਦਾ ਉਹ ਬਹੁਤ ਚੰਗਾ, ਝੋਲੀ ਬਹੁਤ ਚੰਗੀ ਆ, ਉੱਪਰ ਤੋਂ ਜਿਹੜਾ ਸਟਰਕਚਰ ਆ ਵੱਛੀ ਦਾ, ਪੱਧਰ ਪੁੱਧਰ ਬਹੁਤ ਜ਼ਿਆਦਾ ਹੈਗੀ।
ਹੂੰ ਹੂੰ ਸਹੀ ਗੱਲ ਆ ਬਾਈ,
ਲੱਤਾਂ ਦੇ ਵਿੱਚ ਜਿਹੜਾ ਡਿਫਰੈਂਸ ਆ, ਖੜਨ ਦਾ ਢਾਂਚਾ ਵੱਛੀਆਂ ਦਾ ਬਹੁਤ ਜ਼ਿਆਦਾ ਚੰਗਾ ਹੈਗਾ।
ਸਹੀ ਗੱਲ ਆ। ਤੇ ਮੁੱਲ ਫਿਰ ਜਾਇਜ਼ ਹੀ ਹੋਊਗਾ ਫੋਨ ਤੇ।
ਮੁੱਲ ਡਾਕਟਰ ਜਾਇਜ਼ ਹੀ ਹੋਊਗਾ, ਮੁੱਲ ਫੋਨ ਤੇ ਹੀ ਕਰਾਂਗੇ ਆਪਾਂ।
ਠੀਕ ਆ ਬਾਈ। ਕੁਆਲਿਟੀ ਦੋਨਾਂ ਬੱਚਿਆਂ ਦੀ ਸੇਮ ਹੀ ਆ ਬਾਈ, ਸੇਮ ਜੀ ਉਮਰ ਆ ਗਈ, ਇੱਕੋ ਹੀ ਫਾਰਮ ਚ ਬਾਈ ਕਹਿੰਦਾ ਆਈਆਂ ਨੇ।
ਇੱਕੇ ਫਾਰਮ ਚੋਂ ਆਂਗਾ ਤੇ ਆਪਾਂ ਦੇਣਾ ਵੀ ਜੋੜਾ ਹੀ ਹੈ ਜੀ।
ਠੀਕ ਹੈ ਕਿ ਨਹੀਂ? ਦੇਣਾ ਵੀ ਜੋੜਾ ਹੀ ਆ। ਠੀਕ ਹੈ ਕਿ ਨਹੀਂ?
ਹਾਂਜੀ, ਆਪਣੇ ਕੋਲੇ ਸਾਰੀ ਪ੍ਰੋਪਰ ਵੀਡੀਓ ਹੈਗੀ ਹੈਗੀ।
ਤੇ ਓਕੇ, ਕਿਰਾਏ 'ਚ ਕੋਈ ਡਿਸਕਾਊਂਟ ਹੋਊਗਾ?
ਹਾਂਜੀ ਹਾਂਜੀ। ਹਾਂ ਬਾਈ, ਕਿਰਾਇਆ ਮੰਨ ਕੇ ਚੱਲੋ ਵੀ ਅੱਧਾ ਕਿਰਾਇਆ ਦੇ ਦਾਂਗੇ ਜੀ ਆਪਾਂ, ਤੇ ਅੱਧਾ ਅਗਲਾ ਦੇ ਜਾਊਗਾ ਜਿਹੜਾ ਵੀ ਕੋਈ ਪਰਚੇਜਿੰਗ ਕਰੂਗਾ ਜੀ।
ਅੱਛਾ, ਬਹੁਤ ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਪਸੰਦ ਆਉਣ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।